ਹੁਣ ਤੁਸੀਂ ਮੈਨੂੰ ਪੰਜ ਇੱਦਾਂ ਦੀਆਂ ਫਿਲਮਾਂ ਦੇ ਨਾਮ ਦੱਸੋ ਜਿਨ੍ਹਾਂ ਵਿੱਚ ਜੱਟੀ ਵਰਡ ਆਂਦਾ ਹੋਵੇ। ਇਹ ਫਿਲਮਾਂ ਕੋਈ ਵੀ, ਇਹ ਫਿਲਮਾਂ ਤੁਸੀਂ ਕੋਈ ਵੀ ਦੱਸ ਸਕਦੇ ਹੋ, ਨਵੀਆਂ ਪੁਰਾਣੀਆਂ ਮਿਕਸ ਕਰਕੇ, ਉਹ ਤੁਹਾਡੇ ਤੇ ਡਿਪੈਂਡ ਕਰਦਾ।
ਇਹ ਧੱਕਾ ਹੈ, ਇਹ ਪੂਰਾ ਧੱਕਾ ਹੈ। ਜੱਟੀ ਨਾਮ ਤੋਂ ਕਿਹੜੀ ਫਿਲਮ ਹੈ?
ਬਹੁਤ ਨੇ।
ਬਦਲਾ ਜੱਟੀ ਦਾ।
ਓਕੇ, ਇੱਕ।
ਬਦਲਾ ਜੱਟੀ ਦਾ।
ਹੂੰ।
ਇੱਕ ਮਿੰਟ।
ਹੋਰ?
ਲਲਕਾਰਾ ਜੱਟੀ ਦਾ।
ਠੀਕ ਹੈ ਜੀ, ਦੋ ਹੋ ਗਈਆਂ। ਹਜੇ ਤਾਂ ਕਹਿੰਦੇ ਸੀ ਕਿਹੜੇ ਨੇ ਜੱਟੀ ਨਾਮ ਤੋਂ।
ਆ ਗਿਆ ਦਿਮਾਗ 'ਚ। ਇੱਕ ਜੱਟੀ ਫਿਲਮ ਵੀ ਸੀ, ਜੱਟੀ, ਕੱਲੀ ਜੱਟੀ।
ਦੋ। ਬਿਲਕੁਲ ਹੈਗੀ ਹੈ ਜੀ।
ਹੈ?
ਹਾਂਜੀ, ਹੈਗੀ ਹੈ, ਤਿੰਨ।
ਕਰ ਜਾ ਫਿਰ।
ਅੱਗੇ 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 ਅੱਗੇ।
ਕਰ ਜਾ।
ਤੁਸੀਂ ਵੀ ਕਰੋ ਜਲਦੀ ਜਲਦੀ ਕਮੈਂਟ।
ਮੈਂ ਜੱਟੀ ਪੰਜਾਬ ਦੀ।
ਹਾਂਜੀ, ਚਾਰ।
ਮੈਂ ਦੇਤਾ ਜਵਾਬ, ਇੱਕ ਰਹਿ ਗਿਆ।
ਇੱਕ।
ਕਰ ਜਾ। ਮੈਂ ਜੱਟੀ ਪੰਜਾਬ ਦੀ, ਲਲਕਾਰਾ ਜੱਟੀ ਦਾ, ਬਦਲਾ ਜੱਟੀ ਦਾ, ਜੱਟੀ ਔਰ
ਹੂੰ।
ਇੱਕ ਰਹਿ ਗਿਆ।
ਜਲਦੀ।
ਜੱਟੀ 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 ਜੱਟੀ। ਖੜ ਜਾ, ਸੋਚਣ ਤਾਂ ਦੇ।
10,
ਅੱਛਾ, 10 9 ਪਹਿਲੇ ਕਰ ਦਿੰਨੀ ਆ, ਔਖੇ ਸਵਾਲ ਲੈ ਕੇ ਆਈ ਆ।
9। ਔਖਾ ਕੋਈ ਨਹੀਂ, ਤੁਹਾਡੇ ਨਾਲ ਰਿਲੇਟਡ ਹੀ ਨੇਗੇ ਪੂਰਾ। ਇੰਜੋਏ ਕਰਕੇ ਦੱਸੋ ਤੁਸੀਂ ਤਾਂ।
ਨਹੀਂ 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 ਨਹੀਂ, ਇਹ ਇੰਜੋਏ ਨਹੀਂ ਮੈਡਮ ਜੀ, ਇਹ ਔਖੇ ਸਵਾਲ ਨੇ ਤੁਹਾਡੇ।
ਪੂਰਾ ਇੰਜੋਏ ਹੋ ਹੋ ਕੇ ਦੱਸੋ ਤੁਸੀਂ। ਇੱਕ ਤਾਂ ਐਂਟਰਟੇਨਮੈਂਟ ਕਰੋ ਇਹਨਾਂ ਦਾ। ਕਹਿੰਦੇ ਨੇ ਮੈਨੂੰ ਫਿਲਮਾਂ ਦਾ ਪੁੱਛੋ, ਫਿਲਮਾਂ ਦਾ ਪੁੱਛੋ, ਅੱਜ ਪੁੱਛ ਲਿਆਂਗੇ।
ਬਦਲਾ ਜੱਟੀ ਦਾ, ਲਲਕਾਰਾ ਜੱਟੀ ਦਾ, ਮੈਂ ਜੱਟੀ ਪੰਜਾਬ ਦੀ, ਜੱਟੀ ਫਿਲਮ ਵੀ ਹੈਗੀ ਹੈ ਇੱਕ।
ਹੂੰ।
I think ਜੱਟੀ ਫਿਲਮ ਜਿਹੜੀ ਉਹ ਪਾਕਿਸਤਾਨੀ ਸੀ ਸ਼ਾਇਦ, ਬਾਕੀ ਕਨਫਰਮ ਨਹੀਂ ਹੈਗੀ।
ਹਾਂਜੀ, ਚਾਰ ਹੋ ਗਏ। ਹੂੰ। ਇੱਕ ਰਹਿ ਗਿਆ।
ਇੱਕ ਹੋਰ ਫਿਲਮ ਸੀ ਜੱਟੀ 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 ਤਾਂ ਕਈ ਫਿਲਮਾਂ ਨੇ। ਦੱਸੋ ਯਾਰ ਕਮੈਂਟ ਕਰਕੇ, ਮੈਂ ਇੱਥੇ ਉਲਝ ਰਿਹਾ, ਆਖਰੀ ਫਿਲਮ ਰਹਿ ਗਈ।
ਇੱਕ ਫਿਲਮ ਰਹਿ ਗਈ, ਜਲਦੀ ਜਲਦੀ ਕਮੈਂਟ ਕਰੋ ਕਿਹੜੀ ਹੈਗੀ।
ਬਦਲਾ ਜੱਟੀ ਦਾ, ਲਲਕਾਰਾ ਜੱਟੀ ਦਾ।
ਕੋਈ ਵੀ ਦੱਸ ਸਕਦੇ ਹੋ, ਨਵੀਂ ਪੁਰਾਣੀ।
ਜੇ ਜੱਟ ਦਾ ਗੰਡਾਸਾ ਤਾਂ ਜੱਟੀ ਦਾ ਵੀ ਗੰਡਾਸਾ ਹੋਊਗਾ।
ਨਹੀਂ ਹੈਗਾ ਜੱਟੀ ਦਾ ਗੰਡਾਸਾ।
ਨਹੀਂ, ਖੜ ਜਾ ਫਿਰ। ਜੱਟੀ ਦੀ ਮਧਾਣੀ।
ਹਾਂ, ਉਹੀ ਮਧਾਣੀ ਫਿਲਮ ਤਾਂ ਹੈਗੀ ਬਟ ਜੱਟੀ ਦੀ ਮਧਾਣੀ ਨਹੀਂ ਹੈਗੀ।
ਇਹ ਖੜ ਜਾ। ਜੱਟੀ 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 ਜੱਟੀ, ਮੁਕਾਬਲਾ ਜੱਟੀ ਦਾ।
ਹੂੰ ਹੂੰ। ਸ਼ੁਕਰ ਆ, ਇੰਨਾ ਦਿਮਾਗ ਤੇ ਜ਼ੋਰ ਪਾਇਆ, ਮੈਨੂੰ ਤਾਂ ਡਰ ਸੀ ਕਿ ਤੈਨੂੰ ਨਾ ਗਿਰ ਜਾਣਾ।
ਮੇਰੇ ਮਿੱਤਰ ਦੀ ਫਿਲਮ ਹੈ ਸ਼ਾਇਦ।
ਬਿਲਕੁਲ ਸਹੀ ਆ, ਹਾਂਜੀ, ਬਿਲਕੁਲ ਸਹੀ ਆ।
ਠੀਕ ਹੈ, ਪੱਕਾ?
ਹਾਂਜੀ, ਪੰਜ ਪੂਰੇ ਹੋ।
ਅਰੇ ਕਿਆ ਬਾਤ ਹੈ, ਛਾ ਗਿਆ ਮੰਗਲ ਸਿੰਘ ਜੀ। ਮੁਕਾਬਲਾ ਜੱਟੀ ਦਾ। ਸੋ ਮੈਂ ਆਪਣੇ ਹਿਸਾਬ ਨਾਲ ਕਮੈਂਟ ਜਿਹੜੇ ਜਵਾਬ ਦਿੱਤੇ ਨੇ ਤੇ ਤੁਸੀਂ ਆਪਣੇ ਹਿਸਾਬ ਨਾਲ ਜਵਾਬ ਦੇ ਸਕਦੇ ਹੋ, ਕਿਉਂਕਿ ਫਿਲਮਾਂ ਤਾਂ ਬਹੁਤ ਹੋਣਗੇ, ਜਿਹੜੇ ਮੈਨੂੰ ਪੰਜ ਯਾਦ ਸੀ ਮੈਂ ਦੱਸਤਾ।
ਤੁਸੀਂ ਆਪਣੇ ਹਿਸਾਬ ਨਾਲ ਕਮੈਂਟ ਕਰਕੇ ਜਵਾਬ ਦਿਓ ਜੀ। ਹਾਂਜੀ, ਤੇ ਕਮੈਂਟ ਦੇ ਨਾਲ ਨਾਲ ਆਪਣਾ ਨਾਮ ਵੀ।
ਨਹੀਂ ਜੀ, ਵੈਸੇ ਟਫ ਕੁਐਸਚਨ ਲੈ ਕੇ ਆਏ ਹੋ ਤੁਸੀਂ ਬਹੁਤ ਜ਼ਿਆਦਾ ਜੀ।
Thank you so much.
ਮੇਰੇ ਵੱਲੋਂ ਤੁਹਾਨੂੰ ਇੱਕ ਲਾਈਕ ਬਣਦਾ ਹੈ, ਤੁਸੀਂ ਵੀ ਕਰੋ ਯਾਰ ਲਾਈਕ। ਬੜੇ ਅੱਜ ਨੇਹਾ ਜੀ ਨੇ ਟਫ ਜਿਹੇ ਕੁਐਸਚਨ ਲੈ ਕੇ ਆਈ ਹੈ, ਬਹੁਤ ਔਖੇ ਲੈ ਕੇ ਆਈ ਹੈ।
ਟਫ ਹੈ? ਮੈਨੂੰ ਤਾਂ ਨਾਰਮਲ ਜੇ ਲੱਗੇ ਸੀਗੇ।
ਅੱਜ ਤਿੰਨ ਕੁਐਸਚਨ ਨਹੀਂ, ਤਿੰਨ ਹੀ ਹੋਏ ਨਾ, ਬੁਰਾ ਹਾਲ ਕਰਤਾ ਅੱਗੇ, ਮਤਲਬ ਕਿ ਮਜ਼ਾ ਬੜਾ ਆਇਆ।
ਹਾਂਜੀ। कौन सा जानवर है जो कुछ भी हो जाए हमेशा मजे में ही रहता है?
ਐਸਾ ਕੌਣ ਸਾ, ਅਗਰ ਤੁਸੀਂ ਇਹ ਜਾਂ ਜੇ ਤਾਂ ਤੁਸੀਂ ਇਹ ਹੁੰਦਾ ਨਾ ਕਿ ਇਹੋ ਜਿਹਾ ਕਿਹੜਾ ਪ੍ਰਾਣੀ ਹੈ, ਪ੍ਰਾਣੀ ਮਤਲਬ ਜਿਹਦੇ ਦਾ ਪ੍ਰਾਣ ਹੈ, ਤਾਂ ਫਿਰ ਮੈਂ ਕਹਿੰਦਾ ਮੰਗਲ ਸਿੰਘ।
ਹੂੰ। ਹਾਂ, ਜਾਨਵਰ ਦੇ ਵਿੱਚ ਵੀ ਤਾਂ ਪ੍ਰਾਣ ਹੁੰਦੇ ਹੀ ਆ।
ਉਹ ਤੂੰ ਜਾਨਵਰ ਹੈ ਨਾ, ਫਿਰ ਮੈਂ ਜਾਨਵਰ ਤਾਂ ਨਹੀਂ ਹੈ ਨਾ।
ਫਿਰ ਮੈਂ ਇੱਕ ਤਾਂ ਮੈਂ ਤੁਹਾਡੀ ਪ੍ਰੋਬਲਮ ਸੋਲਵ ਕੀਤੀ ਅੱਧੀ ਕੁ, ਵੀ ਐਸਾ ਕੌਣ ਸਾ ਜਾਨਵਰ ਹੈ, ਜੇ ਮੈਂ ਸਿੱਧੀ ਕਹਿ ਦਿੰਦੀ ਐਸੀ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦੇ ਵਿੱਚ ਕੁਛ ਵੀ ਹੋ ਜਾਏ।
ਮੈਂ ਉਹੀ ਗੱਲ ਕਰ ਰਿਹਾ, ਜੇ ਤਾਂ ਫਿਰ ਮੈਂ ਆਪਣਾ ਨਾਮ ਲੈਂਦਾ ਮੰਗਲ ਸਿੰਘ, ਕਿਉਂਕਿ ਮੈਂ ਕੁਝ ਵੀ ਹੋ ਜਾ ਮਜ਼ੇ 'ਚ ਰਹਿਣਾ, ਟੈਨਸ਼ਨ ਲੈਂਦੇ ਨਹੀਂ ਆਪਾਂ, ਖੁਸ਼ ਹੀ ਰਹਿੰਦੇ ਹਾਂ।
ਬਟ ਫਿਰ ਮੈਂ ਕਹਿੰਦੀ ਨੋ, ਗਲਤ ਜਵਾਬ।
ਹੈਂ? ਅੱਛਾ, ਮੰਗਲ ਸਿੰਘ ਹੈ ਨਹੀਂ, ਖੈਰ ਉਹ ਜੋ ਐਸਾ ਕੌਣ ਸਾ ਜਾਨਵਰ ਹੈ जो कुछ भी हो जाए मजे में ही रहता है?
ਐਸਾ ਕੌਣ ਸਾ ਜਾਨਵਰ ਹੈ? फिर भी मजे में ही रहता है।
जानवर ही है पक्का?
पक्का।
हैं? कुछ भी हो जाए मजे से रहता है। मगरमच्छ।
ਮਗਰਮੱਛ ਕਿਵੇਂ?
ਉਹ ਅੱਧੇ ਹੀ ਕਿਹਾ ਥਾ। ਇਹਦਾ ਜਵਾਬ ਇੰਗਲਿਸ਼ ਉਂਗਲਿਸ਼ ਤੇ ਤਾਂ ਨਹੀਂ? ਪੱਕਾ ਜਾਨਵਰ ਹੀ ਹੈ?
ਜਾਨਵਰ ਹੈ, ਮੈਂ ਤੁਹਾਨੂੰ ਇੰਨੇ ਹਿੰਟ ਦੇ ਸਕਦੀ ਹਾਂ, ਇੱਕ ਨਾਰਮਲ ਜਿਹਾ ਦੱਸ ਸਕਦੀ।
ਮਜ਼ੇ। ਇਹੋ ਜਿਹਾ ਕੌਣ ਸਾ ਜਾਨਵਰ ਹੈ ਕੁਝ ਵੀ ਹੋ ਜਾਏ ਮਜ਼ੇ ਵਿੱਚ, ਮਜ਼ੇ ਦੇ ਵਿੱਚ ਹੀ ਰਹਿੰਦਾ? ਮਜ਼ੇ, ਮੱਜੇ, ਮਜ਼ੇ, ਮਜ਼ੇ ਦਾ ਮਤਲਬ ਹੁੰਦਾ ਮਸਤੀ, ਮਜ਼ੇ। ਇਹ ਕੋਈ ਸਵਾਲ ਤਾਂ ਨਹੀਂ ਉਲਝਾਉਣ ਦੀ ਕੋਸ਼ਿਸ਼ ਕੀਤੀ? ਮਜ਼ੇ।
ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹੈਗੇ।
ਰੁਕ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।
ਤੁਸੀਂ ਵੀ ਕਰੋ ਕਮੈਂਟ ਫਟਾਫਟ।
ਮਜ਼ੇ ਦੇ ਵਿੱਚ ਮਜ਼ਾ, ਮੱਝ ਦੇ ਵਿੱਚ ਮਜ਼ਾ, ਮੱਝ ਤਾਂ ਨਹੀਂ ਹੋ ਗਿਆ। ਮਜ਼ਾ, ਕਿਹੜਾ ਜਾਨਵਰ ਹੈ ਜਿਹੜਾ ਮਜ਼ੇ ਦੇ ਵਿੱਚ
कुछ भी हो जाए बट वो जानवर है जो मज़े में ही रहता है। जल्दी से कमेंट करो।
ਮੋਜੇ ਮੇਂ ਹੀ ਰਹਿਤਾ ਹੈ? ਮੋਜੇ ਮੇਂ, ਮੋਜ ਨਹੀਂ, ਮੱਜੇ, ਮਜ਼ੇ ਦੇ ਵਿੱਚ ਕਿਹੜਾ ਜਾਨਵਰ ਰਹਿੰਦਾ ਹੈ?
मज़े। बताओ, ਹੁਣ ਨਾ ਕਹਿ ਦਿਓ ਮੰਗਲ ਸਿੰਘ।
ਉਹ ਜਾਨਵਰ ਮਤਲਬ ਖੁਸ਼ ਰਹਿੰਦਾ ਹਮੇਸ਼ਾ ਜਾਂ ਮਜ਼ੇ ਦੇ ਅੰਦਰ ਰਹਿੰਦਾ ਹੈ?
ਨਹੀਂ, ਮਤਲਬ ਕਿ ਉਹਦੇ ਕੋਲ ਇੱਕ ਇੱਦਾਂ ਦੀ ਚੀਜ਼ ਹੈਗੀ ਜਿਹੜੀ ਕਿ ਇਹ ਕੁਐਸਚਨ ਨੂੰ ਸੋਲਵ ਕਰਦੀ ਹੈਗੀ। ਉਹ ਜਾਨਵਰ ਕੋਲ ਇੱਕ ਇਹੋ ਜਿਹੀ ਚੀਜ਼ ਆ। ਇਹਦਾ ਆਨਸਰ ਆ ਜਿਹੜਾ ਇੱਥੇ ਬਹੁਤ ਹੀ ਨਾਰਮਲ ਆ, ਬਟ ਜਿਹੜੀ ਅੱਗੇ ਆਪਾਂ ਐਕਸਪਲੇਨ ਕਰਾਂਗੇ ਉਹ ਚੀਜ਼ ਆ, ਜਿਹੜਾ ਉਹ ਵਰਡ ਆ ਉਹ ਇੰਗਲਿਸ਼ ਵਿੱਚ ਆਊਗਾ। बोल दीजिए, हम हार गए।
ਇਹ ਇਹੋ ਜਿਹਾ ਕੁਐਸਚਨ ਲੈ ਕੇ ਆ ਰਹੀ ਹੈ ਹੁਣ ਜਿਹਦਾ ਮੈਂ ਜਵਾਬ ਨਹੀਂ ਦੇ ਪਾ ਰਿਹਾ, ਲਗਾਤਾਰ ਹੀ ਮੈਂ ਹਾਰਦਾ ਜਾ ਰਿਹਾ। ਕੋਈ ਗੱਲ ਨਹੀਂ ਮੈਡਮ, ਕੋਈ ਗੱਲ ਨਹੀਂ, ਸਾਡੀ ਵੀ ਵਾਰੀ ਆਊਗੀ, ਚਿੰਤਾ ਨਾ ਕਰੋ।
ਜ਼ਰੂਰ, ਮੈਂ ਤਾਂ ਕਹਿੰਦੀ ਆਵੇ।
ਠੀਕ ਹੈ। ਦੇਖੋ ਇੰਨੀ ਜ਼ਿਆਦਾ ਮਤਲਬ ਇਹਦੀ ਸਵਾਲ ਥੋੜੇ ਗਰਮੀ ਆਉਣ ਲੱਗ ਪਈ, ਮੈਂ ਤਾਂ ਹੱਥ ਹੀ ਬਾਹਰ ਕੱਢ ਲਿਆ, ਐਂ ਰੱਖਿਆ ਹੁੰਦਾ ਸੀ ਨਾ, ਹੁਣ ਬਾਹਰ ਹੀ ਕੱਢ ਲਿਆ ਵੀ ਠੰਡ ਹੁਣ ਗਾਇਬ ਕਰਤੀ ਇਹਨੇ।
ਉਹ ਵੀ ਮੈਂ ਤਾਂ ਕਢਵਾਏ ਨੇ ਨਾ, ਮਹਾ ਕੀ ਆਏ ਵਾਰ ਐਂ ਖੜੇ ਰਹਿੰਦੇ ਹੋਗੇ ਹੱਥਾਂ ਜੇਬ 'ਚ ਪਾਈ।
ਚਲੋ, ਇਹੋ ਜਿਹਾ ਕਿਹੜਾ ਜਾਨਵਰ ਹੈ ਜਿਹੜਾ ਕੁਝ ਵੀ ਹੋ ਜੇ ਬਟ ਮਜ਼ੇ ਦੇ ਵਿੱਚ ਹੀ ਰਹਿੰਦਾ? ਕੁਝ ਵੀ।
ਕਿਸੇ ਜਾਨਵਰ ਦਾ ਨਾਮ ਤਾਂ ਲਓ ਨਾ, ਕੀ ਪਤਾ ਤੁੱਕਾ ਹੀ ਲੱਗ ਜੇ।
ਉਹ ਜਾਨਵਰ ਸਾਡੇ ਘਰ ਹੈ ਉਹ ਜਾਨਵਰ?
ਤੁਹਾਡੇ ਘਰ ਕਿਉਂ ਸਾਰੇ, ਤੁਸੀਂ ਚਿੜੀਆ ਘਰ ਖੋਲਿਆ ਹੋਇਆ ਜਿਹੜਾ ਕਿ ਤੁਹਾਡੇ ਸਾਰੇ ਸਭ ਜਾਨਵਰ ਆ ਜਾਣਗੇ।
ਅੱਛਾ, ਮੈਂ ਉਹ ਜਾਨਵਰ ਦੇਖਿਆ, ਆਪਾਂ ਗਏ ਆ ਚਿੜੀਆ ਘਰ, ਉਹ ਜਾਨਵਰ ਦੇਖਿਆ ਕਦੀ?
ਇੱਕ ਵਾਰ ਆਪਾਂ ਉਹ ਜਾਨਵਰ ਦੇਖਿਆ ਤੇ ਉੱਥੇ ਆਪਾਂ ਲਾਈਵ ਕਰਨ ਤੋਂ ਪਹਿਲਾਂ ਦੇਖਿਆ ਗਾ ਤੇ ਬਹੁਤ ਹੀ ਹੈਰਾਨੀਜਨਕ ਸੀ ਕਿ ਉਹ ਫਟਾਫਟ ਲੰਘ ਵੀ ਗਏ।
ਉਹ ਪਤਾ ਲੱਗ ਗਿਆ, ਪਤਾ ਲੱਗ ਗਿਆ, ਪਤਾ ਲੱਗ ਗਿਆ, ਪਤਾ ਲੱਗ ਗਿਆ,
ਬਤਾਓ।
ਲੇਕਿਨ ਮੈਨੂੰ ਐਕਸਪਲੇਨ ਨਹੀਂ ਕੀਤਾ ਜਾਣਾ।
ਐਕਸਪਲੇਨ ਮੈਂ ਕਰ ਦੂੰ, ਤੁਸੀਂ ਜਵਾਬ ਤਾਂ ਦਿਓ।
ਇਹ ਜਵਾਬ ਹੈ ਸੱਪ।
ਸੱਪ। ਹੁਣ ਐਕਸਪਲੇਨ ਸੁਣੋ।
ਹਾਂਜੀ,
ऐसा कौन सा जानवर है जो कुछ भी हो जाए मजे में रहता है?
ਮਜ਼ੇ,
ਸੱਪ। ਸੱਪ ਕੋਲ ਫਨ ਹੁੰਦਾ।
ਉਹ ਫਨ।
ਸੋ ਸਿੰਪਲ ਹੀ ਜਵਾਬ ਹੈ, ਸੱਪ ਕੋਲ ਫਨ ਹੁੰਦਾ, ਉਹ ਮਜ਼ੇ 'ਚ ਰਹਿੰਦਾ ਹੈਗਾ।
ਓਏ ਕਿੱਥੋਂ ਲੈ ਕੇ ਆ ਰਹੀ ਹੈ ਇਹ?
ਮਾਈਂਡ ਹੈ,
ਕਿੱਥੋਂ ਲੈ ਕੇ ਆ ਰਹੀ ਹੈ? ਸੋਚਣ ਵਾਲੀ ਗੱਲ ਹੈ, ਲੈ ਕਿੱਥੋਂ ਆ ਰਹੀ ਹੈ ਤੂੰ?
ਮਾਈਂਡ ਹੈ,
ਬਈ ਨੇਹਾ ਦੇ ਲਈ ਇੱਕ ਲਾਈਕ ਤਾਂ ਬਣਦਾ ਹੀ ਹੈ ਯਾਰ, ਬੜੀ ਮਿਹਨਤ ਕਰ ਰਹੀ ਹੈ ਨੇਹਾ। ਅਜੀਬ ਜਿਹਾ ਮਤਲਬ ਕੁਐਸਚਨ ਲੈ ਕੇ ਆ ਰਹੀ ਹੈ। ਕੁਝ ਵੀ ਹੋ ਜਾਏ ਸੱਪ ਫਨ ਦੇ ਵਿੱਚ ਹੀ ਰਹਿੰਦਾ, ਮਤਲਬ ਫਨ ਉਹਦੇ ਕੋਲ ਫਨ ਹੁੰਦਾ ਹੈ ਤਾਂ ਕਰਕੇ ਮਜ਼ੇ ਵਿੱਚ ਰਹਿੰਦਾ ਹੈ।
ਕਿਉਂਕਿ ਉਹਦੇ ਕੋਲ ਫਨ ਹੁੰਦਾ ਹੀ ਹੈ, ਐਨੀ ਟਾਈਮ। ਹਾਂ। ਬੰਨ ਤੇ ਕਰਾੜੀ ਬੈਠੀ, ਘੱਗਰਾ ਖਿਲਾਰੀ ਬੈਠੀ।
ਆਹਾ ਹਾ, ਬੰਨ ਤੇ ਕਲਾਰੀ
ਘੱਗਰਾ ਖਿਲਾਰੀ ਬੈਠੀ।
ਘੱਗਰਾ ਖਿਲਾਰੀ ਬੈਠੀ। ਘੱਗਰਾ ਮਤਲਬ ਐ ਗੋਲ ਜਾਂ ਕੁਝ ਹੈ, ਘੱਗਰਾ ਗੋਲ ਜਿਹਾ ਹੁੰਦਾ ਨਾ।
ਹਾਂਜੀ ਹਾਂਜੀ।
ਬੰਨ ਤੇ ਬੰਨ, ਬੰਨ ਦਾ ਮਤਲਬ ਹੁੰਦਾ ਹੈ ਕੋਈ ਚੀਜ਼ ਦਾ ਬੰਨ ਲਾਇਆ ਹੋਇਆ, ਵੱਟ ਹੈ ਨਾ।
ਉਹ ਨਹੀਂ ਹੁੰਦੀ, ਵੱਟ ਹੁੰਦੀ ਹੈਗੀ, ਜਿਵੇਂ ਖੇਤਾਂ ਵਿੱਚ ਵੱਟਾਂ ਹੁੰਦੀਆਂ ਨੇ ਉੱਦਾਂ।
ਹਾਂ, ਬੰਨ ਤੇ ਕਲਾਰੀ ਬੈਠੀ, ਘੱਗਰਾ ਖਿਲਾਰੀ ਬੈਠੀ, ਗੋਲ ਚੀਜ਼ ਬਣਾ ਕੇ ਬੈਠੀ।
ਖਿਲਾਰੀ ਬੈਠੀ।
ਰੁਕ ਜਾਓ, ਬੁੱਝੋ ਜੀ ਬੁਝਾਰਤ ਨੂੰ ਜਿਹਨਾਂ ਨੂੰ ਪਤਾ, ਮੈਂ ਸੋਚ ਲਾਂ ਤੇ ਹਿੰਟ ਵੀ ਲੈ ਲਾਂ। ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ, ਦੇਖੋ ਉਹ ਮੇਰਾ ਘਰ ਹੈ ਜੀ, ਉਹ ਜਿਹੜੀ ਝੁੱਗੀ ਜਿਹੀ ਦੇਖ ਰਹੇ ਹੋ ਨਾ, ਉਹ ਨੇਹਾ ਦਾ ਘਰ ਹੈ। ਨੇਹਾ ਨੂੰ ਨਾ, ਹਾਂ, ਉਹ ਨੇਹਾ ਪਤਾ ਕਹਿੰਦੀ ਕਿ ਮੈਂ ਨਹਿਰ ਦੇ ਕੋਲ ਘਰ ਬਣਾਉਣਾ, ਤੇ ਉਹ ਨਹਿਰ ਦੇ ਕੋਲ ਉਹਨਾਂ ਨੇ ਆਪਣਾ ਟੈਂਟ ਲਾ ਲਿਆ ਉੱਥੇ।
ਛੋਟੇ ਵਾਲਾ।
ਜੇ ਪਾਣੀ ਆਏਗਾ ਸਭ ਤੋਂ ਪਹਿਲਾਂ ਨੇਹਾ ਜਾਊਗੀ, ਜੇ ਪਤਾ ਲੱਗੂਗਾ ਨੇਹਾ ਜਾਊਗੀ, ਮੈਂ ਇੱਥੋਂ ਭੱਜ ਜਾਊਂਗਾ। ਦੇਖਿਆ ਪਲਾਨ?
ਮੈਂ ਕਿਹੜਾ ਫਿਰ ਦੱਸ ਕੇ ਜਾਊਂਗੀ।
ਨਹੀਂ ਜੀ, ਮਜ਼ਾਕ ਕਰ ਰਿਹਾ। ਇਹ ਇੱਥੇ ਲੋਕੀ ਸ਼ਾਪਸ ਨਹੀਂ ਹੈਗੀਆਂ ਵੈਸੇ।
ਸ਼ਾਪਸ ਨੇ।
ਹਾਂ, ਸ਼ਾਪਸ ਹੀ ਨੇ।
ਨਹੀਂ, ਸ਼ਾਪਸ ਨਹੀਂ ਗਏ, ਥੋੜੇ ਟਾਈਮ ਤੱਕ ਓਪਨ ਹੋ ਜਾਣਗੇ।
ਹੁਣ ਤਾਂ ਬੰਦ ਕਰ ਗਈਆਂ। ਹਾਂ, ਇਹ ਸ਼ਾਪਸ ਨੇ ਬਾਈ, ਦੇਖੋ ਇੱਥੇ। ਖੈਰ ਚਲੋ, ਤੇ ਮੈਂ ਕਿੱਥੇ ਸੀ? ਹਾਂ, ਬੰਨ ਤੇ ਖਿਲਾਰੀ ਬੈਠੇ।
ਬੰਨ ਤੇ
ਹਿੰਟ।
ਹਿੰਟ ਇਹ,
ਬਟ ਤੁਸੀਂ ਇੱਥੇ ਘਰ ਬਣਾ ਸਕਦੇ ਹੋ, ਮਤਲਬ ਟੈਂਪਰੇਰੀ, ਪਰਮਾਨੈਂਟ ਨਹੀਂ, ਟੈਂਪਰੇਰੀ ਇੱਦਾਂ ਆਪਣਾ ਕੈਂਪ ਲਗਾ ਕੇ ਸਟੇ ਕਰ ਸਕਦੇ ਹੋ, ਕਰਨਾ ਚਾਹੋ।
ਇਹਦਾ ਹਿੰਟ ਹੈਗਾ ਗਾ, ਤੁਹਾਨੂੰ ਇਹ ਪਸੰਦ ਹੈ।
ਮੈਨੂੰ ਪਸੰਦ ਹੈ? ਮੈਨੂੰ ਕੀ ਪਸੰਦ ਹੈ? ਮੈਨੂੰ ਤਾਂ ਬਹੁਤ ਕੁਝ ਪਸੰਦ ਹੈ।
ਦੱਸੋ।
ਖਾਣ ਪੀਣ ਦੀ ਚੀਜ਼ ਹੈ। ਬੰਨ ਤੇ ਖਿਲਾਰੀ ਬੈਠੀ, ਘੱਗਰਾ ਖਿਲਾਰੀ ਬੈਠੀ ਹੈ। ਬੰਨ ਤੇ ਮਤਲਬ ਕਿਸੇ
ਖੇਤ 'ਚ,
ਕਿਸੇ ਖੇਤ ਦੇ ਵਿੱਚ ਘੱਗਰਾ ਖਿਲਾਰ ਕੇ, ਮਤਲਬ ਗੋਲ ਗੋਲ ਦੀ ਚੀਜ਼ ਹੈ, ਖੁੱਲੀ ਪਈ ਹੈ। ਹੈਂ? ਗੋਭੀ।
ਕਿਵੇਂ?
ਗੋਭੀ।
ਕਿਵੇਂ?
ਇੱਕ ਮਿੰਟ, ਬੰਨ ਤੇ ਐ ਮਤਲਬ ਐ ਪਈ ਹੁੰਦੀ ਹੈ, ਉਹ ਘੱਗਰੇ ਵਾਂਗੂ ਖੁੱਲੇ ਹੋਏ, ਮਤਲਬ ਫੁੱਲ ਹੁੰਦੇ ਨੇ ਗੋਭੀ ਦੇ। ਜੋ ਵੀ ਹੈ, ਐਕਸਪਲੇਨ ਨਹੀਂ ਹੋ ਪਾਇਆ ਮੈਨੂੰ ਚੰਗੀ ਤਰ੍ਹਾਂ, ਪਰ ਗੋਭੀ ਹੈ ਇਹਦਾ ਜਵਾਬ।
ਬਿਲਕੁਲ ਜੀ, ਉਹਦੇ ਪੱਤੇ ਖਿਲਰੇ ਹੁੰਦੇ ਆ ਨਾ,
ਹਾਂ ਨਾ, ਮੈਨੂੰ ਗੋਭੀ ਬੜੀ ਪਸੰਦ ਹੈ, ਗੋਭੀ ਦੇ ਪਰੌਂਠੇ ਖਾਸ ਕਰ। ਖੈਰ,
ਤਾਂ ਹੀ ਮੈਂ ਕਿਹਾ ਸੀ ਮੈਂ ਤੁਹਾਨੂੰ ਪਸੰਦ ਹੈ।
ਆ ਫਿਰ ਇਹ ਦੱਸ ਦਿਆ ਕਰੋ, ਬਾਕੀ ਮੇਰਾ ਕੰਮ ਹੈ। ਪੰਜਾਬ ਦੇ ਬੰਦੇ ਬੜੇ ਆ ਰਹੇ ਨੇ, ਪੰਜਾਬ ਦੀ ਗੱਡੀ ਆ ਰਹੀ ਹੈ, ਵਾਹ ਜੀ ਵਾਹ। ਹੈਲੋ ਪੰਜਾਬੀ ਵੀਰੋ, ਕੀ ਹਾਲ ਨੇ? ਚਲੋ।
ਚਲੋ ਜੀ, ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਦੇ ਪਾਇਆ ਉਹਨੂੰ ਪਤਾ ਨਹੀਂ।
ਅੱਛਾ ਹੈ,
ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਦੇ ਪਾਇਆ ਉਹਨੂੰ ਪਤਾ ਨਹੀਂ।
ਅੱਛਾ ਹੈ। ਇਹ ਕੀ ਹੋਇਆ? ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਨੇ ਪਾਇਆ ਉਹਨੇ ਪਤਾ ਨਹੀਂ। ਉਹ ਮੈਂ ਦੱਸਦਾ ਹੋਇਆ ਕੀ।
ਬੋਲੋ।
ਮੈਂ ਲੈ ਕੇ ਆਇਆ ਨੇਹਾ ਦੇ ਲਈ ਸੂਟ, ਠੀਕ ਹੈ, ਤੇ ਲਿਆ ਕੇ ਮੈਂ ਆਪਣੇ ਬੈਗ 'ਚ ਰੱਖਤਾ।
ਅੱਛਾ ਅੱਛਾ।
ਹੁਣ ਮੈਂ ਤਾਂ ਸੂਟ ਪਾਣਾ ਨਹੀਂ, ਠੀਕ ਹੈ, ਨੇਹਾ ਨੂੰ ਪਤਾ ਨਹੀਂ ਕਿ ਮੇਰੇ ਬੈਗ 'ਚ ਸੂਟ ਹੈ। ਤਾਂ ਮੈਂ ਲਿਆਇਆ, ਮੈਂ ਪਾਇਆ ਨਹੀਂ, ਕਿਉਂਕਿ ਸੂਟ ਤਾਂ ਮੈਂ ਪਾਣਾ ਨਹੀਂ, ਇਹਨੇ ਪਾਣਾ, ਠੀਕ ਹੈ। ਇਹਨੂੰ ਪਤਾ ਨਹੀਂ ਮੇਰੇ ਬੈਗ 'ਚ ਸੂਟ ਹੈ, ਤੇ ਹਾਂ, ਤੇ ਇਹਨੂੰ ਪਤਾ ਹੀ
ਜਿਹਨੇ ਪਾਇਆ ਉਹਨੂੰ ਪਤਾ ਨਹੀਂ, ਮਤਲਬ ਕਿ ਉਹਨੇ ਪਾਇਆ ਤਾਂ ਹੈਗਾ ਨਾ।
ਨਹੀਂ। ਨਹੀਂ, ਇਹਨੇ ਪਾ ਤਾਂ ਇਹ ਹਾਂ, ਅੱਗੇ ਸੁਣੋ ਕਹਾਣੀ ਕੀ ਹੋਇਆ ਕਿ ਮੈਂ ਲੈ ਕੇ ਆਇਆ ਸੂਟ, ਠੀਕ ਹੈ, ਨੇਹਾ ਨੂੰ ਨੇ ਲਿਆਇਆ ਤੇ ਮੈਂ ਤਾਂ ਪਾਣੇ ਮੈਂ ਬੈਗ 'ਚ ਪਾ ਕੇ ਰੱਖਤਾ। ਨੇਹਾ ਨੇ ਮੇਰਾ ਬੈਗ ਖੋਲਿਆ, ਸੂਟ ਪਾ ਲਿਆ, ਲੇਕਿਨ ਇਹ ਨਹੀਂ ਪਤਾ ਕਿ ਇਹ ਸੂਟ ਮੈਂ ਲੈ ਕੇ ਆਇਆ।
ਗਲਤ ਜਵਾਬ,
ਕਹਾਣੀ ਬਣੀ ਨਹੀਂ ਵੈਸੇ।
ਗਲਤ ਜਵਾਬ, 101% ਗਲਤ ਜਵਾਬ।
ਇੱਕ ਮਿੰਟ, ਜਿਹਨੇ ਲਿਆਇਆ ਉਹਨੇ ਪਾਇਆ ਨਹੀਂ, ਜਿਹਨੇ ਪਾਇਆ ਉਹਨੇ ਪਹਿਨਿਆ ਨਹੀਂ।
ਜਿਹਨੇ ਪਾਇਆ ਉਹਨੂੰ ਪਤਾ ਨਹੀਂ, ਮਤਲਬ ਕਿ ਨਾ ਉਹਨੂੰ ਪਤਾ ਨਾ ਉਹਨੇ ਦੇਖਿਆ,
ਇੱਕ ਮਿੰਟ, ਇੱਕ ਮਿੰਟ, ਇਹ ਬੁਝਾਰਤ ਸੁਣੀ ਹੋਈ ਲੱਗਦੀ ਹੈ। ਜਿਹਨੇ ਲਿਆਇਆ ਉਹਨੇ ਪਾਇਆ ਨਹੀਂ, ਜਿਹਨੇ ਪਾਇਆ
ਉਹਨੇ ਦੇਖਿਆ ਵੀ ਨਹੀਂ ਤੇ ਉਹਨੂੰ ਪਤਾ ਵੀ ਨਹੀਂ ਹੈਗਾ ਵੀ ਮੇਰੇ ਪਾਇਆ ਇਹ ਚੀਜ਼।
ਉਹਨੇ ਦੇਖਿਆ ਨਹੀਂ। ਮੈਂ ਕਿਹਾ ਮੈਂ ਪਹਿਲੇ ਕੀ ਬੋਲ ਗਿਆ? ਜਿਹਨੇ ਪਾਇਆ ਉਹਨੇ ਪਹਿਨਿਆ ਨਹੀਂ, ਪਾਇਆ ਨਹੀਂ ਤਾਂ ਪਹਿਨਿਆ ਨਹੀਂ, ਤਾਂ ਗੱਲ ਤਾਂ ਇੱਕੋ ਹੀ ਹੈ ਨਾ।
ਹਾਂ,
ਖੈਰ, ਤੇ ਪੁਲਿਸ ਵਾਲੇ ਬਾਈ ਜੀ ਬੈਠੇ ਆ ਰਹੇ ਨੇ, ਹੈਲੋ ਹੈਲੋ ਕਰ ਰਹੇ ਨੇ।
ਹੁਣ ਦੱਸੋ।
ਹੈਲੋ ਬਾਈ ਜੀ, ਕੀ ਹਾਲ ਨੇ?
ਇਹਨਾਂ ਨੂੰ ਪਤਾ ਕਿ ਹਰ ਵਾਰੀ ਇੱਥੇ ਆ ਕੇ ਬੈਠਦੇ ਨੇ।
ਹਾਂਜੀ, ਆਪਣੀ ਫਿਕਸ ਲੋਕੇਸ਼ਨ ਇਹੀ ਆ। ਅਗਰ ਤੁਸੀਂ ਅਟਲ ਟਨਲ ਸਾਈਡ ਆਉਂਦੇ ਹੋਗੇ ਤਾਂ ਇਹ ਵਾਲੀ ਲੋਕੇਸ਼ਨ ਹੈ ਜਿਹੜੀ ਕਦੇ ਮਿਸ ਨਾ,
ਆ ਹੁਣ ਤਾਂ ਜਾਣ ਪਛਾਣ ਹੋ ਗਈ। ਕਦੇ ਮਿਸ ਨਾ ਕਰਿਓ ਬਾਈ, ਠੀਕ ਹੈ। ਤੇ ਅੱਗੇ ਜਾਓਗੇ 200 ਰੁਪਏ ਲੱਗਣਗੇ ਜਾਣ ਦੇ ਵੈਸੇ ਤਾਂ, ਠੀਕ ਹੈ।
ਵੈਸੇ ਜਾ ਸਕਦੇ ਹੋਗੇ ਤੁਸੀਂ।
ਜਾ ਸਕਦੇ, ਸਵੇਰੇ ਸਵੇਰੇ ਨਿਕਲ ਜਾਇਆ ਕਰੋ।
ਅਗਰ ਸਾਜਰੇ ਸਾਜਰੇ ਨਿਕਲਣਾ ਵਿਦਆਊਟ 200 ਰੁਪਏ ਲਗਾ ਕੇ, ਫਿਰ ਤੁਸੀਂ ਆਓ 3:30 ਤੋਂ 5 ਵਜੇ ਦੇ ਵਿੱਚ ਵਿੱਚ, 5 ਵਜੇ ਤੋਂ ਪਹਿਲਾਂ ਪਹਿਲਾਂ ਨਿਕਲ ਜਾਓ।
ਹੈਂ ਬਾਈ ਜੀ, 5-5 ਵਜੇ ਦੇ ਵਿੱਚ ਬਾਅਦ ਨਿਕਲ ਜਾਇਆ ਕਰੋ, ਕੋਈ ਨਹੀਂ ਲੱਗਦਾ, ਵਰਨਾ 200 ਰੁਪਏ ਲੱਗਦੇ ਨੇ।
ਸਾਡੇ ਵਰਗੇ ਤਾਂ ਇਹੋ ਜਿਹੇ ਨੇ, 4 ਵਜੇ ਆ ਕੇ ਉਰੀ ਖੜ ਜਾਂਦੇ ਨੇ, ਅੱਗੇ ਜਾਣ ਦੀ ਸੋਚਦੇ ਹੀ ਨਹੀਂ ਹੈਗੇ।
ਤਾਂ ਹੀ ਤਾਂ ਅਗਲੇ ਕਹਿੰਦੇ ਨੇ ਬਾਈ ਜੀ ਤੁਸੀਂ ਸਵੇਰੇ ਸਵੇਰੇ ਆਏ ਨੇ ਹੋ, ਸਾਡੇ ਤੋਂ ਪਹਿਲੇ ਆਏ ਨੇ ਹੋ।
ਤੁਸੀਂ ਹੋਵੋਗੇ ਹੋਰ।
ਖੈਰ ਚਲੋ, ਤੇ ਕਿੱਥੇ ਸੀ ਆਪਾਂ?
ਜਵਾਬ
ਇਹਦਾ ਜਵਾਬ ਹੈ ਨੇਹਾ ਜੀ ਕਫਨ।
ਕਿੱਦਾਂ?
ਜਿਹਨੇ ਲਿਆਇਆ ਉਹਨੇ ਪਾਇਆ ਨਹੀਂ।
ਹਾਂਜੀ
ਕਫਨ ਜਿਹੜਾ ਹੈ, ਜਿਹੜਾ ਬੰਦਾ ਲੈ ਕੇ ਆਉਂਦਾ ਉਹ ਤਾਂ ਪਾਉਂਦਾ ਨਹੀਂ, ਤੇ ਜਿਹਦੇ ਪਾਇਆ ਉਹ ਬੰਦਾ ਤਾਂ ਹੁਣ ਪਰਮਾਤਮਾ ਨੂੰ ਪਿਆਰਾ ਹੋ ਗਿਆ, ਉਹਨੂੰ ਪਤਾ ਹੀ ਨਹੀਂ ਕਿ ਉਹਨੇ ਕਫਨ ਪਾਇਆ ਨਾ ਪਾਇਆ, ਪਾਓ ਨਾ ਪਾਓ, ਉਹਨੂੰ ਕੀ ਫਰਕ ਪੈਣਾ, ਠੀਕ ਹੈ।
ਹਾਂਜੀ, ਬਿਲਕੁਲ।
ਸੋ ਇਹਦਾ ਸਹੀ ਜਵਾਬ ਹੈ ਜੀ ਕਫਨ।
ਆਈ ਸੀ ਪਰ ਦੇਖੀ ਨਹੀਂ।
ਕੌਣ
ਤੁਸੀਂ ਦੱਸੋ।
ਆਈ ਸੀ ਪਰ ਦੇਖੀ ਨਹੀਂ ਨੇਹਾ ਨੇ, ਤੇ ਨੇਹਾ ਦੀ ਮੰਮੀ ਆਈ ਸੀ, ਨੇਹਾ ਸੁੱਤੀ ਪਈ ਸੀ, ਨੇਹਾ ਨੂੰ ਉਠਾਉਣ ਵਾਸਤੇ ਆਈ ਸੀ ਨੇਹਾ ਦੀ ਮੰਮੀ, ਤੇ ਨੇਹਾ ਨੇ ਦੇਖੀ ਨਹੀਂ। ਇਸ ਵਿੱਚ ਨੇਹਾ ਦੀ ਮੰਮੀ ਨੇ ਕਿਹਾ ਸਾਰਾ ਦਿਨ ਸੁੱਤੀ ਰਹਿੰਦੀ ਆ, ਹਾਂ ਉੱਠ ਖੜੀ ਹੋ, ਹੈਂ ਐਦਾਂ ਹੀ ਕੁਛ ਨਹੀਂ।
ਗਲਤ ਹੈ,
ਆਈ ਸੀ ਪਰ ਦੇਖੀ ਨਹੀਂ ਹੈ।
ਪਰ ਦੇਖੀ ਨਹੀਂ।
Don't mind ਹੈ। ਸਮੈਲ,
ਕਾਹਦੀ?
ਮਤਲਬ ਕਿਸ ਚੀਜ਼ ਦੀ ਸਮੈਲ ਆਉਂਦੀ ਹੈ, ਆਪਾਂ ਨੂੰ ਬਦਬੂ ਆਉਂਦੀ ਹੈ, ਆਪਾਂ ਕਿਹੜਾ ਦੇਖ ਲੈਂਦੇ ਕਿ
ਗਲਤ ਹੈ। ਹੋਰ ਕੁਛ?
ਆਈ ਸੀ ਪਰ ਦੇਖੀ ਨਹੀਂ। ਕਮੈਂਟ ਬਾਕਸ ਵਿੱਚ ਲਿਆਓ ਨਹੀਂ ਜਿਹਨਾਂ ਨੂੰ ਪਤਾ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰ ਦਿਓ।
ਬਿਲਕੁਲ।
ਖੈਰ, ਤੇ ਆਈ ਸੀ ਪਰ ਦੇਖੀ ਨਹੀਂ ਹੈ। ਮੌਤ ਆਈ ਸੀ ਪਰ ਦੇਖੀ, ਕਿਹਨੇ ਦੇਖੀ ਮੌਤ ਆਪਣੀ? ਮੌਤ
ਕਈ ਕਹਿ ਦਿੰਦੇ ਆ ਕਿ ਇਹਨਾਂ ਦਾ ਨਾ ਐਕਸੀਡੈਂਟ ਵਗੈਰਾ ਹੁੰਦਾ ਗਾ, ਤੇ ਮਤਲਬ ਕਿ ਉਹ ਜਸਟ ਇੱਕ ਪੁਆਇੰਟ ਤੋਂ ਵਾਪਸ ਆਉਂਦੇ ਨੇਗੇ।
ਕਿ ਮੈਂ ਮੌਤ ਦੇਖੀ ਹੈ ਨਾ। ਹਾਂ, ਕਈ ਤਾਂ ਮਰ ਕੇ ਜਿੰਦਾ ਹੋ ਜਾਂਦਾ ਨਾ। ਖੈਰ, ਨੀਂਦ,
ਕਿਵੇਂ?
ਨੀਂਦ ਆਈ ਸੀ, ਕਿਸੇ ਨੇ ਦੇਖੀ ਨੀਂਦ ਆਈ ਹੈ?
ਬਿਲਕੁਲ।
ਇਹ ਮੈਨੂੰ ਪਤਾ ਕਿਵੇਂ ਲੱਗਿਆ, ਮੈਨੂੰ ਬੱਸ ਤੇ ਆਈ ਕਰਕੇ।
ਅੱਛਾ, कुत्ते फरवरी के बजाय जनवरी में ज़्यादा क्यों भौंकते हैं?
ਕਿਉਂਕਿ ਕੁੱਤਿਆਂ ਨੂੰ ਜਨਵਰੀ 'ਚ ਠੰਡ ਜ਼ਿਆਦਾ ਲੱਗਦੀ ਹੈ,
ਫਰਵਰੀ ਚ ਕੀ ਹੁੰਦੀ ਨਹੀਂ? ਫਰਵਰੀ ਚ ਵੀ ਹੁੰਦੀ ਆ, ਮਾਰਚ ਤੱਕ ਠੰਡ ਰਹਿੰਦੀ ਹੈ ਬਾਈ।
ਘੱਟ ਜਾਂਦੀ ਹੈ ਨਾ ਤਾਂ ਕਰਕੇ। ਨਹੀਂ, ਘੱਟ ਹੁੰਦੀ ਹੈ, ਜਨਵਰੀ ਦੀ ਠੰਡ ਜ਼ਿਆਦਾ ਹੁੰਦੀ ਹੈ, ਤਾਂ ਕਰਕੇ ਜ਼ਿਆਦਾ ਭੌਂਕਦੇ ਨੇ। ਠੰਡ ਲੱਗ ਜਾਂਦੀ, ਕਹਿੰਦੇ ਉਹ
ਮੈਨੂੰ ਤਾਂ ਉਦੋਂ ਹੁੰਦੀ ਆ। ਕੀ ਜਵਾਬ ਆ? ਪੱਕਾ ਪੱਕਾ ਦੱਸੋ ਇੱਕ ਵਾਰ ਜਲਦੀ ਜਲਦੀ।
ਠੰਡ ਜ਼ਿਆਦਾ ਹੁੰਦੀ ਹੈ।
ਠੰਡ ਹੁੰਦੀ ਆ, ਠੰਡਾ ਜਵਾਬ।
ਖੜ ਜਾ, ਕੁੱਤੇ,
ਕੁੱਤੇ ਫਰਵਰੀ ਦੀ ਬਜਾਏ ਜਨਵਰੀ ਵਿੱਚ ਜ਼ਿਆਦਾ ਕਿਉਂ ਭੌਂਕਦੇ ਨੇ?
ਹਾਂ ਕੁੱਤੇ ਤੋਂ ਮੈਨੂੰ ਯਾਦ ਆਇਆ, ਪਹਿਲੇ ਫਿਲਮਾਂ ਦੇ ਨਾਮ ਹੁੰਦੇ ਸੀਗੇ, ਤੁਹਾਨੂੰ ਪਤਾ ਪਹਿਲੇ ਫਿਲਮਾਂ ਦੇ ਨਾਮ ਹੁੰਦੇ ਸੀਗੇ ਕੀ ਹੁੰਦੇ ਸੀਗੇ? ਜੱਟ ਦਾ ਗੰਡਾਸਾ, ਬਦਲਾ ਜੱਟੀ ਦਾ, ਹਨਾ, ਇਹ ਉਹ ਵਗੈਰਾ ਤੱਕ ਖੜਕਵੇਂ ਨਾਮ ਹੁੰਦੇ।
ਹੂੰ ਹੂੰ ਖੜਕਮੇ ਇਹ ਨਾਮ ਹੁੰਦੇ ਸੀਗੇ।
ਹੁਣ ਪਤਾ ਨਾਮ ਕਿੱਦਾਂ ਦੇ ਆ ਰਹੇ ਨੇ? ਕੁੱਤੇ,
ਰਸਮਲਾਈ, ਲੱਡੂ, ਉਹ ਕਿਹੜੀ ਸੀ ਇੱਕ, ਲੌਂਗ ਇਲਾਇਚੀ 1, ਲੌਂਗ ਇਲਾਇਚੀ 2।
ਉਹ ਲੌਂਗ ਇਲਾਇਚੀ, ਹੋਰ ਇੱਕ ਹੋਰ ਵੀ ਆਈ ਸੀ ਛੋਲੇ ਭਟੂਰੇ,
ਹਾਂ, ਛੋਲੇ ਭਟੂਰੇ, ਚਾਹ ਪੱਤੀ ਵੀ ਆ ਜੂਗੀ ਇੱਕ ਅੱਧੇ ਦਿਨ ਤੱਕ।
ਚਾਹ ਪੱਤੀ ਵੀ ਆ ਜਾਊਗੀ, ਚੀਨੀ ਤਾਂ ਹੈ ਹੀ ਹੈ।
ਹਾਂ,
ਪਤਾ ਨਹੀਂ, ਮੈਂ ਤਾਂ ਆਪ ਹੈਰਾਨ ਫਿਲਮਾਂ ਦੇ ਨਾਮ ਹੁਣ ਕਿੱਦਾਂ ਦੇ ਆਉਣ ਲੱਗ ਪਏ ਹੈ।
ਚਲੋ ਛੱਡੋ, ਆਪਣੇ ਕੁਐਸਚਨ ਵੱਲ ਆਓ।
ਹਾਂਜੀ, ਮੈਂ ਕਿੱਥੇ ਸੀਗਾ?
ਆਹ ਕੁੱਤੇ ਵਾਲਾ।
ਕੁੱਤਿਆਂ ਕੋਲ ਪਹੁੰਚੇ ਸੀਗੇ, ਉਹਨਾਂ ਰੋਟੀ ਪਾਣ ਲੱਗੇ ਸੀਗੇ, ਪਰ ਮੁੜ ਕੇ ਆ ਗਏ।
ਓਕੇ, ਕੁੱਤੇ ਜਿਹੜੇ ਨੇ ਉਹ ਜਨਵਰੀ ਦੀ ਬਜਾਏ ਫਰਵਰੀ 'ਚ ਘੱਟ ਭੌਂਕਦੇ ਨੇ, ਜਨਵਰੀ ਜ਼ਿਆਦਾ ਭੌਂਕਦੇ ਨੇ।
ਪਹੁੰਚ ਜੇ। ਫਰਵਰੀ ਦੀ ਬਜਾਏ ਜਨਵਰੀ 'ਚ ਵੱਧ ਕਿਉਂ ਭੌਂਕਦੇ ਨੇ?
ਦੇਖੋ, ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਉਹਨਾਂ ਨੂੰ ਠੰਡ ਲੱਗਦੀ ਹੈ, ਦੂਜਾ ਇਹ ਵੀ ਜਨਵਰੀ 'ਚ 31 ਦਿਨ ਹੁੰਦਾ ਹੈ ਤੇ ਫਰਵਰੀ 'ਚ 28 ਦਿਨ ਹੁੰਦੇ ਨੇ।
ਬਿਲਕੁਲ
ਸਹੀ,
ਸਹੀ ਹੈ।
ਕਿਆ ਬਾਤ ਹੈ, ਮੰਗਲ ਸਿੰਘ ਛਾ ਗਿਆ। 28 ਦਿਨ ਹੁੰਦੇ ਨੇ, ਫਰਵਰੀ 'ਚ ਘੱਟ ਹੀ ਭੌਂਕਣਗੇ, ਬਾਕੀ ਠੰਡ ਜ਼ਿਆਦਾ ਲੱਗਦੀ ਹੈ ਸਰਦੀ 'ਚ, ਜਨਵਰੀ 'ਚ ਇਸ ਕਰਕੇ ਜ਼ਿਆਦਾ ਭੌਂਕਦੇ ਨੇ।
ਨਹੀਂ, ਠੰਡ ਵਾਲਾ ਨਹੀਂ ਹੈਗਾ, ਬਟ ਆ ਜਿਹੜਾ ਦਿਨਾਂ ਵਾਲਾ ਗਾ ਇਹ ਸਹੀ ਹੈਗਾ।
ਚਲੋ ਮੰਨ ਲੈਂਦੇ ਹਾਂ ਭਾਈ, ਠੀਕ ਹੈ ਜੀ। ਸੋ ਤੁਹਾਡੇ ਸਾਹਮਣੇ ਕੋਈ ਹੋਰ ਜਵਾਬ ਬੰਦਾ ਦੱਸ ਸਕਦਾ ਕਮੈਂਟ ਰਾਹੀਂ।
ਨੈਕਸਟ।
ਨੇਹਾ ਦੇ ਡੈਡੀ ਜੀ ਟਰੱਕ ਲੈ ਕੇ ਗਏ ਦਿੱਲੀ। ਟਰੱਕ ਦੀ ਜਿਹੜੀ ਐਵਰੇਜ ਹੈ ਉਹ 4 ਕਿਲੋਮੀਟਰ ਹੈ, ਮਤਲਬ ਕਿ 1 ਲੀਟਰ ਤੇ ਉਹ 4 ਕਿਲੋਮੀਟਰ ਚੱਲਦਾ।
ਜੀ ਹਾਂਜੀ।
ਤੇ ਇਹਦੇ ਡੈਡੀ ਜੀ 250 ਕਿਲੋਮੀਟਰ ਗਏ ਨੇ।
ਜੀ।
ਜਿਹੜਾ ਡੀਜ਼ਲ ਦਾ ਰੇਟ ਹੈ ਉਹ 85 ਰੁਪਏ 50 ਪੈਸੇ ਹੈ, 85 ਰੁਪਏ 50 ਪੈਸਾ।
ਜੀ।
ਤੁਸੀਂ ਇਹ ਦੱਸਣਾ ਹੈ ਕਿ ਇਹਨਾਂ ਨੂੰ ਸੰਗਰੂਰ ਤੋਂ ਲੈ ਕੇ ਦਿੱਲੀ ਤੱਕ, ਜੋ ਕਿ 250 ਕਿਲੋਮੀਟਰ ਦੂਰੀ ਬਣਦੀ ਹੈ, ਇਹਨਾਂ ਦਾ ਕਿੰਨਾ ਖਰਚਾ ਆਇਆ ਡੀਜ਼ਲ ਦਾ।
ਜੀ, ਡੀਜ਼ਲ ਦਾ ਖਰਚਾ ਜਿਹੜਾ ਤੁਸੀਂ ਉਹ ਕਮੈਂਟ ਕਰਕੇ ਦੱਸਣਾ ਗਾ।
ਮੈਂ ਤੁਹਾਨੂੰ ਦੇਖੋ ਹਿੰਟ ਦੇਤਾ ਕਿ 250 ਕਿਲੋਮੀਟਰ ਦੂਰ ਗਏ ਨੇ, 4 ਕਿਲੋਮੀਟਰ ਦੀ ਐਵਰੇਜ ਹੈ, ਯਾਨੀ ਕਿ 1 ਲੀਟਰ ਤੇ 4 ਕਿਲੋਮੀਟਰ ਚੱਲਦਾ ਇਹਨਾਂ ਦਾ ਟਰੱਕ, ਠੀਕ ਹੈ ਨਾ ਜੀ।
ਜੀ।
ਤੇ ਜਿਹੜਾ ਡੀਜ਼ਲ ਦਾ ਰੇਟ ਹੈ ਨਾ ਜੀ ਉਹ 85 ਰੁਪਏ 50 ਪੈਸੇ ਹੈ।
ਹੂੰ
ਤੁਸੀਂ ਇਹ ਦੱਸਣਾ ਹੈ ਕਿ ਦਿੱਲੀ ਤੱਕ ਦਾ ਸਫ਼ਰ ਜਿਹੜਾ ਹੈ ਕਿੰਨੇ ਪੈਸੇ ਦੇ ਵਿੱਚ ਤੈਅ ਹੋਇਆ, ਕਿੰਨੇ ਪੈਸੇ ਦਾ ਡੀਜ਼ਲ ਜਿਹੜਾ ਹੈ ਪਿਆ।
ਜਿਹੜੇ ਟਰੱਕ ਵਗੈਰਾ ਜਾਂ ਗੱਡੀ ਗੁੱਡੀ ਚਲਾਉਂਦੇ ਨੇ, ਉਹ ਤਾਂ ਮਿੰਟੋ ਮਿੰਟ ਜਵਾਬ ਦੇ ਦੇਣਗੇ, ਕਿਉਂਕਿ ਉਹਨਾਂ ਦਾ ਡੇਲੀ ਦਾ ਕੰਮ ਆ।
ਡੇਲੀ ਦਾ ਕੰਮ ਹੈ। ਸੋ ਕਮੈਂਟ ਰਾਹੀਂ ਜਵਾਬ ਜ਼ਰੂਰ ਦਿਓ। ਜਿਹੜੇ ਸਹੀ ਜਵਾਬ ਦੇਣਗੇ ਸਭ ਤੋਂ ਪਹਿਲਾਂ ਉਹਨਾਂ ਦਾ ਨਾਮ ਅਸੀਂ ਆਪਣੀ ਅਗਲੀ ਵੀਡੀਓ ਵਿੱਚ ਮੈਂਸ਼ਨ ਕਰਾਂਗੇ।
ਜੀ।